ਅੱਜ ਸੂਚੇ ਪੰਜਾਬ ਲਈ ਸੂਚੇ ਦੇਸ਼ ਦੇ ਲਈ ਇੱਕ ਦੀਵਾਲੀ ਵਾਲਾ ਮਾਹੌਲ ਹੈ ਉਹ ਬਣਿਆ ਹੋਇਆ ਕਿਉਂਕਿ ਅੱਜ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਮਾਨਯੋਗ ਅਦਾਲਤ ਨੇ ਜ਼ਮਾਨਤ ਦਿੱਤੀ ਹੈ ਔਰ ED ਔਰ ਕੇਂਦਰ ਸਰਕਾਰ ਰੱਦੀਆਂ ਸਾਰੀਆਂ ਕੋਸ਼ਿਸ਼ਾਂ ناکਾਮ ਗਈਆਂ ਜਿਹੜੇ ਚਾਹੁੰਦੇ ਸੀ ਕਿ ਅਰਵਿੰਦ ਕੇਜਰੀਵਾਲ ਜੀ ਨੂੰ ਸਲਾਖਾਂ ਦੇ ਪਿੱਛੇ ਰੱਖਿਆ ਜਾਵੇ ਇੱਕ ਝੂਠੇ ਕੇਸ ਦੇ ਵਿੱਚ ਅਰਵਿੰਦ ਜੀ ਨੂੰ ਫਸਾਇਆ ਗਿਆ ਪਰ ਅੱਜ ਦੇਸ਼ ਦੀ ਨੈਕ ਪ੍ਰਣਾਲੀ ਨੇ ਇੱਕ ਬਹੁਤ ਜ਼ੋਰਦਾਰ ਚਪੇੜ ਕੇਂਦਰੀ ਜਾਂਚ ਏਜੰਸੀਆਂ ਦੇ ਮੂੰਹ ਦੇ ਉੱਪਰ ਮਾਰੀ ਹੈ ਔਰ ਸ਼੍ਰੀ ਅਰਵਿੰਦ ਕੇਜਰੀਵਾ ਜੀ ਨੂੰ ਦੀ ਰਿਹਾਈ ਹੈ ਜਿਹੜੀ ਉਹ ਹੋਈ ਹੈ ਜ਼ਮਾਨਤ ਮਿਲੀ ਹੈ ਜਿਹਦਾ ਜਿਹਦੀ ਵਜ੍ਹਾ ਕਰਕੇ ਅੱਜ ਸਮੁੱਚੇ ਸਨਾਮ ਹਲਕੇ ਦੇ ਵਿੱਚ ਪੰਜਾਬ ਦੇ ਉੱਤੋਂ ਦੇਸ਼ ਦੇ ਵਿੱਚ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ ਲੱਡੂ ਵੰਡੇ ਜਾ ਰਹੇ ਨੇ ਪਟਾਕੇ ਚਲਾਏ ਜਾ ਰਹੇ ਨੇ ਦੀਵਾਲੀ ਵਾਲਾ ਮਾਹੌਲ ਹੈ ਜਿਹੜਾ ਉਹ ਬਣਿਆ ਹੋਇਆ ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਇਸੇ ਤਰੀਕੇ ਦੇ ਨਾਲ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਇਕੱਲੇ ਪੰਜਾਬ ਜਾਂ ਦਿੱਲੀ ਦੇ ਵਿੱਚ ਨਹੀਂ ਪੂਰੇ ਦੇਸ਼ ਦੇ ਵਿੱਚ ਉਹਨਾਂ ਦੇ ਸਮੇਂ ਦੇ ਵਿੱਚ ਦੇਸ਼ ਨੂੰ ਵਿਕਸਿਤ ਔਰ ਸਾ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਹੈ ਜਿਹੜੀ ਉਹ ਕਰੋੜਾਂ ਦੇਸ਼ ਵਾਸੀ ਰਲ ਕੇ ਬਣਾਉਣਗੇ ਇਹ ਸਾਰਿਆਂ ਦੀ ਆਸ ਹੈ ਸਾਰਿਆਂ ਨੂੰ ਵਿਸ਼ਵਾਸ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ आम आदमी पाटी